ਕੈਮਰਾ।
ਕਿੰਨਾ ਕੁ ਪਾਣੀ ਪਾਉਣਾ?
ਬਸ।
ਐਕਸ਼ਨ।
ਆਹਾ।
ਠੀਕ ਹੈ ਬੀਬੀ, ਇੰਨਾ ਪਾਣੀ?
ਮਾਰ ਦੇ, ਮਾਰ ਦੇ ਕੇਰਾਂ।
ਅੱਛਾ।
ਹੋਰ ਛੇਤੀ ਛੇਤੀ ਮਾਰ ਕੇ ਤੇ ਆਪਾਂ ਫਿਰ ਬਾਬੇ ਕੋਲ ਚੱਲੀਏ।
ਬਸ ਆਹ ਹੀ ਰਹਿ ਗਿਆ, ਬਾਕੀ ਤਾਂ ਕੰਮ ਹੋ ਗਿਆ।
ਬਸ ਠੀਕ ਹੈ, ਠੀਕ ਹੈ। ਇਹਨੂੰ ਕਹਿੰਦੇ ਨੇ ਪਰੋਲਾ।
ਅੱਛਾ।
ਪਰੋਲਾ ਹੁੰਦਾ ਹੈ, ਪਰੋਲਾ।
ਕੰਮ ਤਾਂ ਬੀਬੀ ਤੈਨੂੰ ਸਾਰੇ ਆਉਂਦੇ ਆ, ਪਰ ਤੂੰ ਕਰਦੀ ਨਹੀਂ ਹੈਗੀ।
ਹਾਂ। ਤੇ ਕੋਈ ਨਾ, ਹੁਣ ਮੇਰੀ ਉਮਰ ਨਹੀਂ ਰਹੀ ਹੈਂ, ਹੱਡ ਗੋਡੇ ਦੁਖਣ ਲੱਗਾ ਫੁੱਕਣੇ ਮੇਰੇ ਤਾਂ।
ਤੂੰ ਮੈਨੂੰ ਸਿਖਾ ਦੇ ਨਾ ਜਿਹੜੇ ਇਹ ਮੈਨੂੰ ਨਹੀਂ ਆਉਂਦੇ, ਇਹ ਮੈਂ ਹੀ ਕਰ ਦਿਆ ਕਰੂੰ।
ਕੋਈ ਨਾ ਕੋਈ ਕੋਈ ਨਾ, ਕੋਈ ਨਾ। ਕੰਮ ਤਾਂ ਕਰਨ ਕੰਮ ਕਰਦਾ ਬੰਦਾ ਸੋਭਾ ਦਿ- ਦਿੰਦਾ ਗਾ ਦੂਜੇ ਨੂੰ ਵੀ, ਹੈ ਨਾ?
ਦੇਖ, ਠੀਕ ਆ। ਹੋਰ।
ਹਾਂ।
ਬੱਲੇ ਬੱਲੇ ਬੱਲੇ, ਕਿਵੇਂ ਅੱਜ
ਹੂੰ ਹੂੰ।
ਕੌਣ ਆ?
ਸੱਸ ਨੂੰਹਾਂ ਇਕੱਠੀਆਂ ਬੈਠੀਆਂ?
ਕੀ ਗੱਲ ਬਾਈ, ਤੈਨੂੰ ਅਸੀਂ ਇਕੱਠੇ ਚੰਗੇ ਨਹੀਂ ਲੱਗਦੇ?
ਇਕੱਠੇ ਤਾਂ ਚੰਗੇ ਲੱਗਦੇ ਹੋ, ਪਰ ਇੰਨੀਆਂ ਨਹੀਂ ਨਾ ਕਦੇ ਲੱਗੀਆਂ। ਇਹ ਇੰਨਾ ਪਿਆਰ ਕਿਵੇਂ ਹੋ ਗਿਆ ਤੁਹਾਡਾ?
ਵੇ ਦੇਖੀ ਸੁੱਖੀਆ, ਵੇ ਤੂੰ ਸਾਡੇ ਪਿਆਰ ਨੂੰ ਕਿਤੇ ਨਜ਼ਰ ਨਾ ਲਾ ਦੀ ਦਾਦੇ ਮੰਗਾਉਣਿਆ।
ਚੱਲ ਸਾਨੂੰ ਤਾਂ ਫਾਇਦਾ ਹੀ ਹੈ, ਸਾਡੇ ਪੜੋਸ 'ਚ ਹੋ ਗਿਆ ਸ਼ਾਂਤੀ।
ਹਾਂ, ਮੈਂ ਤੈਨੂੰ ਐਂ ਕਹਿੰਦੀ ਆ, ਇਹ ਪਿਆਰ ਦੀ ਵਜ੍ਹਾ ਪਤਾ ਕੀ ਹੈਗੀ?
ਹਾਂ।
ਇੱਥੇ ਆਪਣੇ ਬਾਬਾ ਆਇਆ ਗਾ ਬਰੋਟੇ ਹੇਠਾਂ।
ਅੱਛਾ।
ਮੈਂ ਕਹਿੰਦੀ ਹਾਂ, ਤੂੰ ਵੀ ਜਾਈ ਆ, ਆਪਦਾ ਹੱਥ ਪੱਲਾ ਦਿਖਾਇਆ ਆਈ ਉਹਨੂੰ ਜਾ ਕੇ।
ਓਏ ਬਾਬੇ ਬੂਬਿਆਂ ਕੋਲੇ ਕੁਛ ਨਹੀਂ, ਇਹ ਘਰ ਪੱਟ ਦਿੰਦੇ ਹੁੰਦੇ ਨੇ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਵਾਲੇ ਆ, ਉਹਨੂੰ ਮੰਨੋ ਤੁਸੀਂ। ਇਹਨਾਂ ਨੂੰ ਛੱਡ ਦੋ, ਇਹ ਪਖੰਡੀ ਨੇ ਸਾਰੇ, ਇਹਨਾਂ ਦੇ ਗੈਲ ਨਾ ਲੱਗਿਆ ਕਰੋ।
ਵਾਹ ਵੇ ਵਾਹ ਵੇ ਵਾਹ। ਅੱਛਾ, ਤੂੰ ਮੈਨੂੰ ਹੁਣ ਐਂ ਦੱਸ ਵੀ ਤੂੰ ਕੰਮ ਕੀ ਆਇ- ਆਇਆ ਸੀ ਇੱਧਰ ਨੂੰ?
ਬਸ ਮੈਂ ਤਾਂ ਐਂ ਰੇਹ ਦਾ ਥੈਲਾ ਪੁੱਛਣ ਆਇਆ ਸੀ, ਘੱਟ ਦੀ, ਮੈਂ ਕਿਹਾ ਚੱਲ ਪੁੱਛ ਲੈਨੇ ਆ, ਪਿਆ ਹੁੰਦਾ ਇੱਧਰ।
ਰੇਹ ਦੇ ਥੈਲੇ ਤਾਂ ਦੋ ਚਾਰ ਕੀ ਨੇ ਹੁਣ ਤਾਂ, ਬਾ- ਬਾਕੀ ਪਾਤੇ ਸੀਗੇ।
ਚੱਲ ਇੱਕ ਨੱਦਾ ਤਾਂ ਮਿਲੇ ਜਾਣਾ ਹੈ।
ਚੱਲ ਸ਼ਾਮ ਨੂੰ ਲੈ ਲੈ ਜੀ ਆ ਕੇ।
ਚੱਲ ਮੈਂ ਆਉਣਾ ਉੱਧਰ ਦੀ
ਬੀਬੀ,
ਚੰਗਾ।
ਪੁੱਛਦਾ।
ਤੂੰ ਕਾਹਨੂੰ ਥੱਲੇ ਚਕਾਈ ਜਾਨੀ ਆ? ਆਪਾਂ ਕੀ ਖੇਤ ਚ ਪਾਵਾਂਗੇ?
ਕੋਈ ਉਹ ਮੋੜ ਦੇਣਗੇ ਆਪਣਾ ਨਿੱਕੇ ਦਿਲ ਵਾਲੀਏ, ਕੋਈ ਨਾ। ਤੇ ਤੂੰ ਜਲਦੀ ਜਲਦੀ ਕਰ ਕਰ, ਕਿਤੇ ਬਾਬਾ ਵਗ ਨਾ ਜਾਵੇ ਫਿਰ ਬਾਬਾ ਕਿਤੇ।
ਚੱਲ ਤੂੰ ਐ ਕਰ, ਬਸ ਮੈਂ ਇਹ ਸਿੱਟ ਕੇ ਆਈ, ਤੂੰ ਨਿਕਲ ਮੜ ਜੀ।
ਹਾਂ। ਅੱਛਾ।
ਐਕਸ਼ਨ। ਕੋਈ ਨਾ ਜੀ, ਇੱਕ ਮਿੰਟ, ਹੁਣ ਮੈਂ ਪਹਿਲਾਂ ਡਿਲੀਟ ਕਰਦਾ ਦੋ ਤਿੰਨ। ਪਲਾਸਟਿਕ ਉਰੇ ਬਾਈ, ਉੱਧਰ ਜਾਇਓ। Roll camera, action.
ਆਹੀ ਤੇਰੀ ਆਦਤ ਮਾੜੀ ਹੈਗੀ, ਕਰਦਾ ਤੇਰੀ ਮਲੇਰਕੋਟਲੇ ਗੱਲ ਮੈਂ ਤੈਨੂੰ
ਕੀ ਕਰਦੀਆਂ ਭਾਈ?
ਲੱਗ ਲਾ ਰਹੀ ਆ।
ਦਬਾਉਣਾ, ਪਰ
ਪਲੱਗ ਲਾ ਰਹੀਆਂ ਕਿ ਕੁੰਡੀ ਲਾ ਰਹੀਆਂ? ਇੰਨੀ ਹੌਲੀ ਬੋਲਦੀਆਂ।
ਜਾਨ ਜੋਗਾ ਛੱਡਣਗੇ।
ਹੋ ਗਿਆ ਨਾ ਡਨ ਜਮਾ। ਐ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਸਾਂ ਸਾਡਾ ਸੀਨ ਨਿਕਲਿਆ।
ਸਤਿ ਸ਼੍ਰੀ ਅਕਾਲ ਜੀ। ਇੱਕ ਤਾਂ ਸੀਟੀਆਂ ਬਹੁਤ ਮਾਰਦਾ ਪਤੰਦਰ ਦਾ, ਸੀਟੀ ਮਾਰ ਕੇ ਦਿਖਾ ਦੇ ਫਿਰ ਅੱਜ। ਆਹ ਬਾਈ ਦਾ ਰੋਲ ਬਹੁਤ ਘੈਂਟ ਹੈਗਾ।
ਕਰੰਟ ਲੱਗ ਗਿਆ।
ਅਰੇ ਆਹਾ ਸਿਰਾ।
ਧਿਆਨ ਨਾਲ ਦੇਖ।
ਜਾ ਬਣਾਇਓ ਕਾਸ਼।
ਚਲੋ।
ਠੀਕ ਹੈ।
ਚੇਂਜ ਤੱਕ ਲੱਗੇ।
ਹੂੰ ਹੂੰ
ਘੈਂਟ ਹੈ ਜੀ ਗੱਲ। ਜੇ ਤੈਨੂੰ ਸੱਦਣਗੇ ਠੀਕ ਹੈ।
ਹੂੰ
ਇਹ ਕੱਟ ਲਿਓ, ਠੀਕ ਆ? ਇੱਥੋਂ ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਇੱਥੋਂ
ਓਹੋ ਵਾਹਿਗੁਰੂ।
ਠੀਕ ਹੈ। ਮੈਨੂੰ ਜਿੱਥੇ ਤੱਕ ਸਹੀ ਲੱਗਿਆ ਮੈਂ ਉੱਥੇ ਤੱਕ ਰੱਖ ਲੂੰ।
ਤੇ ਆ ਦੇ ਇੱਥੋਂ ਸੀਨ ਲਾਉਣਾ। ਹੁਣੇ ਹੁਣੇ ਕੱਟ ਦਣਾ ਤੁਹਾਨੂੰ, ਬਾਅਦ ਚ ਉਹ ਔਖਾ ਹੋਊ।
ਆਹੋ ਕੱਟ ਦੇ।
ਆ ਫੜਿਓ, ਹੁਣੇ ਐਂਡ ਐਂਡ ਉਹਦਾ ਹੁਣੇ ਕੱਟ ਦੇਣਾ, ਸਮਝ
ਭੂਆ ਦੇ ਕਰੰਟ ਲਾਵਾਂ।
ਲਾਇਓ ਲਾਇਓ, ਵੀਡੀਓ ਬਣਾਉਣੀ ਆ ਮੈਂ, ਲਾਇਓ।
ਰਹੇ ਹੋ? ਸਿੱਧਾ।
ਮੈਂ ਰੀਲ ਬਣਾ, ਭੂਆ ਦੇ ਕਰੰਟ ਲਾਵਾਂ।
ਹਾਂ
ਭੂਆ ਇਹਨੂੰ ਫੜ ਲੂਗੀ, ਇਹਦੇ ਲੱਗ ਜੂਗਾ, ਇਹਨੂੰ ਫੜ ਲੂਗਾ, ਇਹਦੇ ਲੱਗ ਜੂਗਾ, ਇਹਨੂੰ ਫੜ ਲੂਗਾ।
ਬਣਾਇਓ ਜੀ ਰੀਲ। ਫੜੇ।
ਹਾਂ, ਠੀਕ ਆ। ਸਾਰਿਆਂ ਨੂੰ ਮਾਈਕ ਰੱਖੋ ਜੀ।
ਆ ਜਾਓ, ਦੇਖੀ ਆਕਾਸ਼, ਤੂੰ ਵੀ ਫੋਨ
ਆਈ ਫੋਨ ਚੱਲ ਰਿਹਾ ਹੈ,
ਕੰਟੀਨਿਊ ਜੀ।
ਚੱਲ ਰਿਹਾ ਹੈ, ਚੱਲ ਰਿਹਾ ਜੀ।
ਆਇਆ ਵੀ ਵੀਡੀਓ ਦੇਖਿਓ।
ਬਸ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਸਾਰਿਆਂ ਨੇ ਐਕਟਿੰਗ ਚੰਗੀ ਕਰ ਲਈ।
ਚਲੋ ਚਲੋ।
ਰੋਲਿੰਗ ਕੈਮਰਾ, ਐਕਸ਼ਨ।
ਭੂਆ।
ਨਹੀਂ ਕੀ ਕਰ
ਓਏ
ਆਏ।
ਬਸ ਉਰੇ ਬੜਾ, ਉਰੇ ਬੜਾ।
ਮੇਰਾ ਤਾਂ ਹਾਸਾ ਹੀ ਆ ਰਿਹਾ ਸੀ, ਮੇਰਾ ਤਾਂ ਹਾਸਾ ਹੀ ਆ ਰਿਹਾ ਸੀ।
ਮੈਂ ਤਾਂ ਬਸ
ਹੱਸੋ ਨਾ।
ਆ ਸੂਟ ਲੈ ਲਓ ਭਾਈ ਸੂਟ, ਹਜ਼ਾਰ ਰੁਪਏ ਦੇ ਪੰਜ, ਪਿਓਰ ਕੋਟਨ ਦੇ ਭਾਈ।
ਸੂਟਾਂ ਵਾਲਾ ਆ ਗਿਆ, ਸੂਟਾਂ ਵਾਲਾ। ਦਰਦ ਤਾਂ ਭੈਣ ਮਰਾਵੇ। ਪਹਿਲਾਂ ਸੌਆਂ ਸੌਆਂ ਦੇ ਤਿੰਨ। ਆਹਾਹਾਹਾ। ਜੇ ਪੈਸੇ ਨਾ ਵੀ ਹੋਏ ਮੈਂ ਆਧਾਰ ਕਰ ਲੂੰ। ਉਹ ਤੇਰਾ ਬੇੜਾ ਬਹਿ ਜਾ ਹੋ ਅੰਨੀ ਆ ਤੂੰ।
ਆਏ ਵੇ
ਤੂੰ ਉਧਰ ਭੱਜ ਜਾਵੇ, ਕਿੱਧਰ ਭੱਗੀ ਹੋਣਾ
ਬਾਂਹ ਤੋੜ
ਹੈ?
ਨਾ ਤੈਨੂੰ ਦੇਖ, ਤੈਨੂੰ
ਨੀ ਖੜ ਜਾ। ਹੋ ਹੋ ਕਿਉਂ ਮੈਂ ਖੜੀ ਖੜੀ।
ਉਹ ਤੂੰ ਚੱਲ ਪਿੱਛੇ, ਤੂੰ ਰਿਆ ਮੇਰੇ ਲਈ।
ਤੈਨੂੰ ਤੈਨੂੰ ਦਿਖਦਾ ਨਹੀਂ ਹੈਗਾ ਵਿੱਚ ਆ ਜਾਂਦੀ ਆ।
ਮੈਂ ਕੀ ਕਰੀ? ਖੜ ਜਾਵੇ। ਹਾਂ, ਦੋਏ ਮੇਰੇ ਮਗਰ ਪੈ ਗਏ। ਆਉਣੀ ਆ ਭਾਈ, ਖੜ।
ਕਿਉਂ ਫਸਾ ਦੇ ਗੁੰਡੀ ਵਾਲੇ ਸਿੰਘ।
ਟਾਈਗਰ,
ਚੱਲ ਉਧਰ ਜਾ। ਮੈਂ ਮੈਂ ਕੀ ਕਿਹਾ ਹੈਗਾ? ਚੱਲ ਉਧਰ।
ਹੈਲੋ ਟਾਈਗਰ, ਕਿੱਥੇ ਹੋ?
ਉਧਰ ਚੱਲ ਪੁੱਤ,
ਉਹ ਆਪਣੇ ਪਾਪੇ ਕੋਲ ਜਾ ਰਿਹਾ, ਉਹਨੂੰ ਪਛਾਣ ਆ ਗਈ, ਡੈਡੀ ਖੜਾ।
ਉਧਰ ਚੱਲ।
ਟਾਈਗਰ, ਡੈਡੀ ਕੋਲ ਚਲੇ ਜਾਓ।
ਚੱਲ ਪੁੱਤ, ਉਧਰ ਚੱਲ।
ਆ ਜਾਓ ਜੀ, ਤੁਹਾਡੇ ਮੋਟਰ ਤੋਂ ਕੈਮਰਾ ਜੀ।
ਟਾਈਗਰ, ਹਾਂ, ਡੈਡੀ ਕਿੱਥੇ ਆ? ਉਹ ਦੇਖ ਪਿੱਛੇ, ਉਹ ਦੇਖ। ਚੱਲ ਚੱਲ ਜਾ।
ਭੇਜ ਦਿਓ।
ਇਹ ਸਰਪੰਚ ਹੈ ਕੋਈ ਸਮਝ ਨਾ।
ਇੱਥੇ ਕੋਈ ਰੋਲ ਨਹੀਂ ਹੈਗਾ, ਭੱਜੀ ਆਓ ਬਸ, ਇੱਥੇ ਮਿਊਜ਼ਿਕ ਨਹੀਂ ਲੱਗਣਾ।
ਤੇ ਕੁੱਤਾ ਬੰਨ
ਭੱਜੇ ਨਹੀਂ, ਭਜਾ ਤਾਂ ਆਪਾਂ ਦੇਵਾਂਗੇ, ਚਾਹੇ ਆਲਰੇਡੀ ਭਜਾ ਦੋ ਇਹਨਾਂ ਨੂੰ।
ਕੁੱਤਾ ਬੰਨਿਆ ਹੋਇਆ। ਓ ਓ ਓ ਤੇਰੇ ਮੁੱਕੇ ਗਏ। ਇਹ ਸਰਪੰਚ, ਨੀ ਸਰਪੰਚ ਨਹੀਂ ਹੈ ਘਰੇ ਆ।
ਕੀ ਹੋ ਗਿਆ? ਕੌਣ ਆ? ਅੰਨੇ ਵਾਂਗੂ ਆਉਂਦੀ ਆਉਣੀ।
ਅੰਨਿਆਂ ਵਾਂਗੂ ਕੌਣ ਆਉਂਦੀ ਆ? ਮੈਂ ਤਾਂ ਇਹ ਪੁੱਛਦੀ ਆ, ਸਰਪੰਚ ਕਿੱਥੇ ਆ?
ਸਰਪੰਚ ਤੋਂ ਬਿਨਾਂ ਹੋਰ ਵੀ ਹੈਗੇ ਘਰ ਦੇ ਜੀ।
ਓਏ ਨੀ ਹੌਲੀ ਬੋਲਿਆ ਕਰ, ਮੈਂ ਤਾਂ ਉਹ ਆਟਾ ਚਕਾਉਣਾ ਸੀ ਵੀ ਉੱਥੇ ਦੇ ਆਉਂਦਾ ਹੜ ਪੀੜਤ ਵਾਲਿਆਂ ਨੂੰ।
ਸਰਪੰਚਾ ਸਰਪੰਚਾ ਲਾਈ ਆ। ਉਹ ਤਾਂ ਵਗ ਗਿਆ ਚਾਰ ਵਜੇ ਦਾ, ਪਹਿਲਾਂ ਨਹੀਂ ਮਰ ਸਕਦੀ ਤੂੰ।
ਹਾਂ ਹਾਂ, ਓਹੋ ਤੇਰਾ ਭਲਾ ਹੋ। ਨੀ ਨਾਲੇ ਮੈਂ ਤਾਂ ਉਹ ਪਾਣੀ ਦੀਆਂ ਬੋਤਲਾਂ ਕੋ ਕਿਹੜਾ ਹੁੰਦਾ ਉਹ ਪਾਣੀ ਮਿਸਰੀ ਮਿਸਰੀ ਦਾ ਹੈ।
ਬਿਸ ਬਿਸਲਰੀ ਦਾ ਹੁੰਦਾਗਾ।
ਅੱਛਾ ਹਾਂ, ਮਿਸਰੀ ਦਾ ਉਹ ਪਾਣੀ ਲਿਆ।
ਮਿਸਰੀ ਦਾ ਨਹੀਂ, ਬਸਲਰੀ ਦਾ ਹੁੰਦਾ।
ਨੀ ਉਹੀ ਕਹਿ, ਮੈਨੂੰ ਆਉਂਦੀ ਨੀ ਅੰਗਰੇਜ਼ੀ ਫੂਕਣੀ, ਮੈਂ ਕੀ ਕਰਾਂ?
ਬਸਲਰੀ ਬਸਲਰੀ।
ਚੱਲ ਕੋਈ ਨਾ ਹੋ। ਤੇ ਉਹ ਦੋ ਡੱਬੇ ਲਿਆ ਕੇ ਰੱਖੇ ਪਏ ਕਿ ਮੈਂ ਚੱਲ ਉੱਥੇ ਦੇ ਆਉਂਦੀ, ਉੱਥੇ ਨਾ ਪਾਣੀ ਗੰਦਾ ਹੋਇਆ ਪਿਆ ਨਾ, ਵੀ ਚੱਲ ਪੀ ਲੈਂਦੇ। ਚੱਲ ਮੈਂ ਫਿਰ ਐਂ ਕਰਦੇ ਗੁਰਦੁਆਰੇ ਦੇ ਆਉਂਦੀ ਹੈ ਨਾ।
ਆਹੋ, ਉਹ ਤਾਂ ਇੱਕ ਗੱਲ ਤਾਂ ਹੈਗੀ ਹੈਗੀ।
ਚੱਲ ਹਾਂ
ਅਹ ਚੱਲ ਹੁਣ ਕਹਿਣਾ ਤਾਂ ਕਾਹਨੂੰ ਸੀਗਾ।
ਨਾ ਕਹਿ ਕਹਿ ਹੈ। ਬੜੀ ਮੁਸ਼ਕਲ ਨਾਲ ਹਰਾ ਲੈ ਕੇ ਆ ਮੇਰੇ ਦਾਤਿਆ, ਡੰਗਰ ਭੁੱਖੇ ਮਰਦੇ ਨੇ, ਤੂੰ ਆਪ ਹੀ ਖਿਆਲ ਕਰ। ਹੇ ਮੇਰੇ ਮਾਲਕਾ, ਹੁਣ ਤਾਂ ਹਟਾ ਦੇ, ਹੇ ਮੇਰੇ ਮਾਲਕਾ।
ਤਿੰਨ ਸਟਾਰਟ।
ਉਹ ਸੱਚੇ ਪਾਤਸ਼ਾਹ ਮਾਲਕਾ, ਹਰਾ ਬਹੁਤ ਔਖਾ ਵੱਢਣਾ ਮਾਲਕਾ, ਤੰਦਰੁਸਤੀ ਬਖਸ਼ ਦਾਤਾ, ਕਿਰਪਾ ਕਰ ਹੁਣ। ਤੂੰ ਇੰਨੀ ਕਰੋਪੀ ਕਰੀ ਆ ਦਾਤਾ, ਮਾਲ ਪਸ਼ੂ ਭੁੱਖਾ, ਡੰਗਰ ਭੁੱਖੇ ਨੇ।
ਦੋਨੇ ਨੇ।
ਇੱਧਰ ਦੇਖ ਕੇ।
ਹੂੰ ਹੂੰ ਥੋੜਾ ਬੋਲ ਦੋ, ਇੰਨਾ ਲੰਬਾ ਨਾ ਬੋਲੋ, ਥੋੜਾ ਜਿਹਾ ਬੋਲ ਦੋ
ਹਾਏ ਉਧਰ
ਅੱਛਾ ਜੀ।
ਵੀ ਇਹ ਬਸ ਅ, ਬਸ ਇੰਨਾ ਹੀ ਕਹਿ ਦੋ ਵੀ ਹੁਣ ਤਾਂ ਮੀਂਹ ਬੰਦ ਕਰਦੇ, ਬਹੁਤ ਪੈ ਲਿਆ, ਵੀ ਪਸ਼ੂ ਭੁੱਖੇ ਮਰ ਰਹੇ ਹੈ, ਮਸਾਂ ਹਰ ਹਰਾ ਵੱਢਿਆ, ਬਸ ਇੰਨਾ ਕਹਿ ਦੋ, ਹੋਰ ਕੁਛ ਨਾ ਬੋਲੋ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਦੇਖਿਓ ਨਾ, ਉਧਰ ਤਾਂ ਦੇਖਣਾ ਹੀ ਨਹੀਂ ਹੈਗਾ ਆਪਾਂ ਨੂੰ, ਦੇਖਿਓ ਨਾ।
ਠੀਕ ਹੈ ਬਾਈ, ਠੀਕ ਹੈ।
ਅੱਖਾਂ ਹੀ ਬੰਦ ਕਰ।